ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦ 'ਚ ਬੈਠੀ ਸਤ ਸੰਗਤ ਜੀਓ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਚਾਰ ਸੌ ਚੌਦਾਂ ਅੰਕ ਤੇ ਸ਼ਬਦ ਉਚਾਰਨ ਕਰਦੇ ਹਨ। ਆਸਾ ਮਹੱਲਾ ਪਹਿਲਾ। ਗਾਵੇ ਗੀਤੇ ਚੀਤ ਅਨੀਤੈ, ਰਾਗ ਸੁਣਾਹੇ ਕਹਾਵੇ ਬੀਤੈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ, ਗਾਵੇ ਗੀਤੇ, ਕਹਿੰਦੇ ਗੀਤ ਗਾਉਂਦਾ, ਚੀਤ ਅਨੀਤੈ, ਕਹਿੰਦੇ ਚੇਤੇ ਕਰਦਾ, ਰਾਗ ਸੁਣਾਈ, ਕਹਿੰਦੇ ਰਾਗ ਸੁਣਾਉਂਦਾ ਲੋਕਾਂ ਨੂੰ, ਕਹਾਵੇ ਬੀਤੇ, ਉਹ ਗੱਲਾਂ ਸੁਣਾਉਂਦਾ ਜਿਹੜੀਆਂ ਬੀਤ ਚੁੱਕੀਆਂ, ਬੀਤੀਆਂ ਵੀ ਗੱਲਾਂ ਸੁਣਾਉਂਦਾ ਲੋਕਾਂ ਨੂੰ, ਰਾਗ ਸੁਣਾਉਂਦਾ, ਗੀਤ ਸੁਣਾਉਂਦਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਆ, ਗਾਵੇ ਗੀਤੇ ਚੀਤ ਅਨੀਤੈ, ਕਹਿੰਦੇ ਚੀਤ ਕਰਕੇ ਆਉਂਦਾ, ਯਾਦ ਕਰਕੇ ਆਉਂਦਾ। ਉਹ ਯਾਦ ਕਰੇ ਵੀ ਗੀਤ ਲੋਕਾਂ ਨੂੰ ਸੁਣਾ ਦਿੰਦਾ, ਜਿਹੜੀਆਂ ਬੀਤੀਆਂ ਵੀ ਗੱਲਾਂ ਉਹ ਸੁਣਾ ਦਿੰਦਾ ਲੋਕਾਂ ਨੂੰ। ਬਿਨ ਨਾਮੇ ਮਨ ਝੂਠ ਅਨੀਤੈ, ਕਹਿੰਦੇ ਨਾਮ ਤੋਂ ਬਿਨਾਂ ਸਾਰਾ ਕੁਛ ਝੂਠ ਹੈ। ਕਹਿੰਦੇ ਰਾਗ ਸੁਣਾਉਣੇ, ਗੀਤ ਸੁਣਾਉਣੇ, ਬੀਤੀਆਂ ਵੀ ਗੱਲਾਂ ਸੁਣਾਉਣੀਆਂ, ਉਹਨਾਂ ਨੂੰ ਯਾਦ ਕਰਕੇ ਆਉਂਦਾ, ਉਹਨਾਂ ਨੂੰ ਕਹਾਣੀ ਨਹੀਂ ਕਹਿੰਦਾ, ਉਹਨੂੰ ਸਾਖੀ ਦਾ ਰੂਪ ਦੇ ਦਿੰਦਾ, ਕਹਿੰਦਾ ਇਹ ਸਾਖੀ ਹੈ। ਲੇਕਿਨ ਸਾਖੀ ਤਾਂ ਸਤਿਗੁਰ ਦੀ ਜਿਹੜੀ ਬਾਣੀ ਹੈ, ਇਹ ਹੈ ਸਾਖੀ। ਉਹ ਤਾਂ ਬੀਤੀਆਂ ਵੀ ਗੱਲਾਂ, ਹੋਈਆਂ ਵੀ ਗੱਲਾਂ ਹੈ, ਜਿਹਨੂੰ ਅਸੀਂ ਕਹਾਣੀ ਕਹਿੰਦੇ ਹਾਂ। ਉਹਨਾਂ ਨੂੰ ਯਾਦ ਕਰਕੇ ਆ ਜਾਂਦਾ, ਉਹ ਲੋਕਾਂ ਨੂੰ ਸੁਣਾ ਦਿੰਦਾ, ਰਾਗ ਸੁਣਾ ਦਿੰਦਾ ਵਜਾ ਵਜਾ ਕੇ। ਉਹ ਸਿੱਖਿਆ ਹੋਇਆ ਕੰਮ ਹੈ। ਗਾਵੇ ਗੀਤ ਚੀਤ ਅਨੀਤੈ, ਰਾਗ ਸੁਣਾਏ, ਰਾਗ ਸੁਣਾਉਂਦਾ, ਕਹਾਵੈ ਬੀਤੈ। ਬਿਨ ਨਾਮੇ ਮਨ ਝੂਠ। ਕਹਿੰਦੇ ਮਨਾ ਨਾਮ ਤੋਂ ਬਿਨਾਂ ਸਾਰਾ ਕੁਛ ਇਹ ਝੂਠ ਹੈ। ਸਤਿਗੁਰ ਨੇ ਹੁਕਮ ਕੀਤਾ ਹੈ ਨਾ, ਸਤਿਗੁਰ ਬਿਨ ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ, ਸਤਿਗੁਰ ਬਾਝੋਂ ਹੋਰ ਕੱਚੀ ਬਾਣੀ। ਕਹਿੰਦੇ ਕੱਚੇ ਸੁਣਦੇ ਕੱਚੇ, ਕੱਚੀ ਅੱਖ ਪਕਾਣੀ। ਸਤਿਗੁਰ ਤੋਂ ਬਿਨਾਂ ਹੋਰ ਬਾਣੀ ਸਾਰੀ ਕੱਚੀ ਹੈ, ਝੂਠੀ ਹੈ। ਉਹੀ ਅਸੀਂ ਸੁਣਾ ਰਹੇ ਹਾਂ ਲੋਕਾਂ ਨੂੰ। ਉਹ ਕਹਾਣੀਆਂ ਸਾਖੀਆਂ ਯਾਦ ਕਰ ਲਈਆਂ, ਲੋਕਾਂ ਨੂੰ ਸੁਣਾਤੀਆਂ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਸਾਰਾ ਕੁਛ ਝੂਠ ਹੈ ਨਾਮ ਤੋਂ ਬਿਨਾਂ। ਬਿਨ ਨਾਮੇ ਮਨ ਝੂਠ ਅਨੀਤੈ, ਕਹਾਂ ਚੱਲੋ ਮਨ ਰਹੋ ਘਰੇ। ਕਹਿੰਦੇ ਕਿੱਥੇ ਜਾਣਾ ਹੈ, ਮਨ ਘਰ ਦੇ ਵਿੱਚ ਰਹਿ। ਬਾਣੀ ਤੋਂ ਬਾਹਰ ਜਾਣ ਦੀ ਕਹਿੰਦੇ ਲੋੜ ਨਹੀਂ। ਕਹਾਂ ਚਲੋ ਮਨ ਘਰੇ ਰਹੇ, ਗੁਰਮੁਖ ਰਾਮ ਨਾਮ ਤਰ ਪਤਾਸੈ। ਕਹਿੰਦੇ ਗੁਰਮੁਖ ਬਣ ਜਾ, ਰਾਮ ਦੇ ਨਾਮ ਤੇਰੀ ਪਿਆਸ ਬੁਝਣੀ ਹੈ। ਕਹਿੰਦੇ ਰਾਮ ਦੇ ਨਾਮ ਦੇ ਨਾਲ ਤੈਨੂੰ ਸਬਰ ਆਉਣਾ ਹੈ, ਹੋਰ ਗੱਲਾਂ ਸਾਰੀਆਂ ਝੂਠੀਆਂ। ਗੁਰਮੁਖ ਰਾਮ ਨਾਮ ਤਰ ਪਤਾਸੈ। ਕਹਿੰਦੇ ਗੁਰਮੁਖ ਬਣ ਜਾ, ਰਾਮ ਦੇ ਨਾਮ ਦੇ ਨਾਲ ਸਬਰ ਆਉਂਦਾ। ਖੋਜਤ ਪਾਵੋ ਸਹਿਜ ਹਰੇ। ਖੋਜਤ ਪਾਵੋ, ਕਹਿੰਦੇ ਉਹਨੂੰ ਖੋਜ ਲਓਗੇ ਰੱਬ ਨੂੰ, ਫਿਰ ਪਾ ਲਓਗੇ। ਖੋਜਤ ਪਾਵੋ ਸਹਿਜ ਕਰੇ, ਕਹਿੰਦੇ ਫਿਰ ਆਪਣੇ ਆਪ ਹੀ ਰੱਬ ਦੇ ਘਰ ਚਲੇ ਜਾਓਗੇ। ਸਹਿਜ ਅਵਸਥਾ ਜਿਹੜੀ ਆਪਣੇ ਆਪ ਹੀ ਕੰਮ ਹੋ ਜਾਂਦਾ ਖੋਜਣ ਦੇ ਨਾਲ। ਖੋਜਤ ਪਾਵੋ ਸਹਿਜ ਹਰੇ ਰਹੋ। ਕਾਮ ਕ੍ਰੋਧ ਮਨ ਮੋਹੋ ਸਰੀਰਾ। ਕਹਿੰਦੇ ਸਰੀਰ ਦੇ ਵਿੱਚ ਕੀ ਹੈ? ਕਾਮ ਹੈ, ਕ੍ਰੋਧ ਹੈ, ਮੋਹ ਹੈ। ਲਬ ਲੋਭ ਹੰਕਾਰ। ਕਹਿੰਦੇ ਲਬ ਹੈ, ਲੋਭ ਹੈ, ਹੰਕਾਰ ਹੈ। ਅੱਗੇ ਪਾਤਸ਼ਾਹ ਨੇ ਕੀ ਲਿਖਤਾ ਹੈ ਫਿਰ ਘਰ ਦੇ ਵਿੱਚ? ਕਹਿੰਦੇ ਕੀ ਹੈ ਸਾਡੇ ਦੇਹ ਦੇ ਵਿੱਚ, ਸਾਡੇ ਸਰੀਰ ਦੇ ਵਿੱਚ, ਸਾਡੇ ਮਨ ਦੇ ਵਿੱਚ ਕੀ ਹੈ? ਕਾਮ ਹੈ, ਕ੍ਰੋਧ ਹੈ, ਮੋਹ ਹੈ, ਲਬ ਲੋਭ ਹੰਕਾਰ ਸੋ ਪੀਰਾ। ਕਹਿੰਦੇ ਇਹਦੇ ਨਾਲ ਪੀੜਾਂ ਹੁੰਦੀਆਂ, ਇਹਦੇ ਨਾਲ ਦਰਦ ਹੁੰਦਾ ਹੈ। ਇਹ ਪੀੜਾ ਹੋਣ ਦਾ ਕਾਰਨ ਦੱਸਿਆ ਕਿ ਸਰੀਰ ਵਿੱਚ ਪੀੜ ਕਿਉਂ ਹੁੰਦੀ ਹੈ, ਕਿਉਂ ਦੁੱਖ ਲੱਗਦਾ ਹੈ, ਕਿਉਂ ਦਰਦ ਲੱਗਦਾ ਹੈ, ਦੁੱਖ ਦਰਦ ਜੰਮਦਾ ਕਿੱਥੋਂ ਹੈ।
ਇਹ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੱਸਦੇ ਆ। ਕਹਿੰਦੇ ਕਾਮ ਕਰਕੇ, ਕ੍ਰੋਧ ਕਰਕੇ, ਮੋਹ ਕਰਕੇ, ਲੋਭ ਕਰਕੇ, ਹੰਕਾਰ ਕਰਕੇ ਫਿਰ ਕੀ ਬਣ ਗਿਆ? ਲਾਭ ਲੋਭ ਹੰਕਾਰ ਸੋ ਪੀਰਾ। ਕਹਿੰਦੇ ਇਹਦੇ ਨਾਲ ਫਿਰ ਪੀੜਾ ਹੋਣ ਲੱਗ ਗਈਆਂ, ਦਰਦ ਹੋਣ ਲੱਗ ਗਿਆ ਦੇਹ ਦੇ ਵਿੱਚ, ਫਿਰ ਦੁੱਖ ਲੱਗ ਗਏ। ਰਾਮ ਨਾਮ ਬਿਨ ਕਿਉ ਮਨ ਧੀਰਾ। ਕਹਿੰਦੇ ਰਾਮ ਦੇ ਨਾਮ ਤੋਂ ਬਿਨਾਂ ਇਸ ਮਨ ਨੂੰ ਧੀਰਜ ਨਹੀਂ ਆਉਂਦਾ। ਇਹ ਝੂਠੀਆਂ ਗੱਲਾਂ ਸੁਣਾਈਆਂ, ਝੂਠੀਆਂ ਪੁੜੀਆਂ ਬੰਨ ਬੰਨ ਦੇ ਦਿੱਤੀਆਂ ਲੋਕਾਂ ਨੂੰ। ਜਿਹੜੀ ਬਾਬੇ ਨਾਨਕ ਨੇ ਦਵਾਈ ਸੱਚਖੰਡ ਤੋਂ ਲੈ ਕੇ ਆਂਦੀ ਸੀ, ਉਹ ਨਹੀਂ ਦਿੱਤੀ। ਇਹ ਦਵਾਈ ਹੈ ਬਾਬੇ ਨਾਨਕ ਨੇ ਪੰਡਾਂ ਬੰਨ੍ਹ ਕੇ ਲੈ ਕੇ ਆਂਦੀਆਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਇਹ ਰੱਬ ਨੇ ਦਵਾਈ ਦਿੱਤੀ ਹੈ। ਇਹ ਦਵਾਈ ਨੂੰ ਛਕਣ ਦੇ ਨਾਲ ਰੋਗ ਹਟਦੇ ਆ। ਰਾਮ ਨਾਮ ਬਿਨ ਕਿਉ ਮਨ ਧੀਰਾ, ਅੰਤਰ ਨਾਵਣ। ਕਹਿੰਦੇ ਅੰਦਰ ਦੇ ਵਿੱਚ ਨਲਾ, ਅੰਦਰ ਦੇ ਵਿੱਚ ਨਹਾਣਾ, ਬਾਹਰ ਨਹੀਂ। ਅੰਦਰ ਦੇ ਵਿੱਚ ਮਨ ਨੂੰ ਨਲਾਉਣਾ ਹੈ। ਅਸੀਂ ਬਾਹਰ ਨਹਾਉਂਦੇ ਹਾਂ, ਅਸੀਂ ਕਰਦੇ ਕੀ ਆ? ਸ੍ਰੀ ਗੁਰੂ ਨਾਨਕ ਦੇਵ ਜੀ ਉਹ ਦੱਸਦੇ ਆ। ਕਹਿੰਦੇ ਗੀਤ ਸੁਣਾਤੇ, ਕਵਿਤਾ ਸੁਣਾਤੀਆਂ, ਰਾਗ ਸੁਣਾਤੇ, ਇਸ਼ਨਾਨ ਕਰ ਲਏ, ਤੀਰਥਾਂ ਤੇ ਨਹਾ ਲਏ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਅੰਤਰ ਨਹਾਵਣ, ਕਹਿੰਦੇ ਅੰਦਰ ਦੇ ਚ ਨਹਾ। ਇਹ ਵੀ ਬੜੇ ਅਚੰਭੇ ਵਾਲੀ ਗੱਲ ਹੈ, ਅੰਦਰ ਨੂੰ ਨਲਾਉਣਾ। ਅੰਦਰ ਤਾਂ ਹੁਣ ਸ਼ਬਦ ਦੇ ਨਾਲ ਨਲਾਇਆ ਜਾ ਸਕਦਾ ਕਿ ਉਹ ਸ਼ਬਦ ਅੰਦਰ ਦੇ ਵਿੱਚ ਪ੍ਰਵੇਸ਼ ਕਰਦਾ ਹੈ, ਫਿਰ ਇਹ ਆਤਮਾ ਨੂੰ ਨਲਾ ਦਿੰਦਾ ਹੈ, ਆਤਮਾ ਦੇ ਇਸ਼ਨਾਨ ਕਰਾ ਦਿੰਦਾ ਸ਼ਬਦ। ਅੰਤਰ ਨਾਵਣ, ਜਦੋਂ ਅੰਦਰ ਦੇ ਚ ਨਾਵਣ ਹੋਇਆ, ਸਾਚ ਪਛਾਣੇ, ਫਿਰ ਸਾਚ ਨੂੰ ਪਛਾਣ ਲਿੱਤਾ, ਫਿਰ ਰੱਬ ਨੂੰ ਪਛਾਣ ਲਿੱਤਾ। ਰੱਬ ਤਾਂ ਆਪਾਂ ਵੇਖਿਆ ਨਹੀਂ, ਬਾਣੀ ਤਾਂ ਦੇਖੀ ਹੈ। ਇਹ ਬਾਣੀ ਹੀ ਤਾਂ ਰੱਬ ਹੈ। ਜਿੱਦਣ ਮਨ ਵਿੱਚ ਇਹ ਵਿਸ਼ਵਾਸ ਬਣ ਗਿਆ ਕਿ ਇਹ ਬਾਣੀ ਰੱਬ ਹੈ, ਉਦਣ ਚੁਰਾਸੀ ਕੱਟੀ ਗਈ।
ਇਹ ਕਦੋਂ ਪਛਾਣੀ ਜਾਂਦੀ ਹੈ? ਜਦੋਂ ਅੰਤਰ ਦੇ ਵਿੱਚ ਨਹਾਉਂਦੇ ਆ, ਜਦੋਂ ਮਨ ਨੂੰ ਨਲਾਉਂਦੇ ਆ। ਅੰਤਰ ਨਾਵਨ ਸਾਚ ਪਛਾਣੇ। ਸੱਚ ਤਾਂ ਹੁਣ ਰੱਬ ਨੂੰ ਕਹਿੰਦੇ ਆ, ਬਾਣੀ ਨੂੰ ਕਹਿੰਦੇ ਆ। ਕਹਿੰਦੇ ਫਿਰ ਸੱਚ ਨੂੰ ਪਛਾਣ ਲੈਂਦਾ, ਫਿਰ ਬਾਣੀ ਨੂੰ ਪਛਾਣ ਲੈਂਦਾ। ਅੰਤਰ ਕੀ ਗਤ, ਕਹਿੰਦੇ ਅੰਦਰ ਦੀ ਜਿਹੜੀ ਗਤ ਹੈ ਨਾ, ਅੰਦਰ ਜਿਹੜੀ ਗੰਗਾ ਚੱਲਦੀ ਹੈ, ਗੁਰਮੁਖ ਜਾਣੇ। ਕਹਿੰਦੇ ਗੁਰਮੁਖ ਇਹਨੂੰ ਜਾਣ ਜਾਂਦਾ ਜਿਹੜੀ ਅੰਦਰ ਗੰਗਾ ਚੱਲਦੀ ਹੈ। ਇਹ ਵੀ ਤਾਂ ਬੜੇ ਅਚੰਭੇ ਵਾਲੀ ਗੱਲ ਹੈ ਕਿ ਅੰਦਰ ਦੇ 'ਚ ਗੰਗਾ ਚੱਲਦੀ ਹੈ। ਆਪਾਂ ਨੂੰ ਨਹੀਂ ਪਤਾ ਲੱਗਦਾ, ਗੁਰਮੁਖ ਨੂੰ ਪਤਾ ਲੱਗ ਜਾਂਦਾ ਕਿ ਅੰਦਰ ਗੰਗਾ ਚੱਲਦੀ ਹੈ। ਅੰਤਰ ਕੀ ਗਤ ਗੁਰਮੁਖ ਜਾਣੇ। ਹੁਣ ਗੁਰਮੁਖ ਵਾਸਤੇ ਨਿਬੇੜਾ ਹੋ ਗਿਆ ਕਿ ਉਹ ਗੁਰਮੁਖ ਹੈ ਜਿਹਨੂੰ ਪਤਾ ਲੱਗੇਗਾ ਕਿ ਅੰਦਰ ਗੰਗਾ ਚੱਲਦੀ ਹੈ। ਐਵੇਂ ਕਾਲੀਆਂ ਪੀਲੀਆਂ ਪੱਗਾਂ ਬੰਨ੍ਹ ਕੇ ਨਹੀਂ ਗੁਰਮੁਖ ਬਣ ਜਾਣਾ। ਗੁਰਮੁਖ ਦੀ ਮੰਜ਼ਲ ਸਭ ਤੋਂ ਉੱਚੀ ਮੰਜ਼ਲ ਹੈ ਸੰਸਾਰ ਦੇ ਵਿੱਚ। ਲੇਕਿਨ ਗੁਰਮੁਖ ਗੁਰੂ ਦੇ ਹੁਕਮ ਨੂੰ ਮੰਨਣਾ, ਜੋ ਗੁਰੂ ਤੇ ਮੁਖ ਤੋਂ ਮਿਲਦਾ ਸੁਣਦਾ, ਉਹਨੂੰ ਮੰਨਦਾ ਆਪਣੇ ਗੁਰੂ ਦੀ ਗੱਲ ਨੂੰ, ਉਹਨੂੰ ਆਨੇ ਬਹਾਨੇ ਨਹੀਂ ਕਰਦਾ। ਜੋ ਗੁਰਬਾਣੀ ਕਹਿੰਦੀ ਹੈ ਉਹਨੂੰ ਮੰਨਦਾ, ਉਹਨੂੰ ਕਰਦਾ, ਉਹੀ ਕੰਮ ਕਰਦਾ ਜੋ ਗੁਰਬਾਣੀ ਕਹਿੰਦੀ ਹੈ। ਅੰਤਰ ਕੀ ਗਤ ਗੁਰਮੁਖ ਜਾਣੇ, ਸਾਚ ਸ਼ਬਦ ਬਿਨ ਮਹਿਲ ਨਾ ਪਛਾਣੇ। ਕਹਿੰਦੇ ਸੱਚੇ ਸ਼ਬਦ ਤੋਂ ਬਿਨਾਂ ਮਹਿਲ ਨਹੀਂ ਪਛਾਣਿਆ ਜਾਂਦਾ, ਰੱਬ ਦਾ ਘਰ ਜੇ ਪਛਾਣੇ ਨਹੀਂ ਜਾਂਦਾ ਤਾਂ ਘਰ 'ਚ ਜਾਵਾਂਗੇ ਕਿਸੇ ਕਿਸੇ ਦੇ ਘਰ ਜਾਣਾ ਹੁੰਦਾ, ਉਹ ਘਰ ਦੀ ਪਛਾਣ ਹੁੰਦੀ ਹੈ ਕਿ ਇਹ ਜਿਹਾ ਇੱਧਰ ਨੂੰ ਦਰਵਾਜ਼ਾ ਲੱਗਿਆ ਵੇ ਇਹਦਾ, ਕਿਹੋ ਜਿਹਾ ਉਹਦਾ ਘਰ ਹੈ। ਜਦੋਂ ਪਛਾਣ ਹੁੰਦੀ ਹੈ ਫਿਰ ਉਹਦੇ ਘਰ ਜਾ ਵੜਦੇ ਹਾਂ ਆਪਾਂ। ਜੇ ਘਰ ਦੀ ਪਛਾਣ ਨਾ ਹੋਵੇ ਫਿਰ ਲੋਕਾਂ ਨੂੰ ਪੁੱਛਦੇ ਹਾਂ ਕਿ ਫਲਾਣੇ ਦਾ ਘਰ ਕਿਹੜਾ ਹੈ। ਲੇਕਿਨ ਗੁਰੂ ਬਚਨ ਕਰਦੇ ਹਨ ਕਿ ਗੁਰਮੁਖ ਨੂੰ ਪਛਾਣ ਹੋ ਜਾਂਦੀ ਹੈ, ਰੱਬ ਦੇ ਘਰ ਦੀ, ਮਹਿਲ ਦੀ ਪਛਾਣ ਹੋ ਜਾਂਦੀ ਹੈ, ਜਿਹਨੂੰ ਆਪਾਂ ਸੱਚਖੰਡ ਕਹਿੰਦੇ ਹਾਂ। ਪਰ ਉਹ ਪਛਾਣ ਕਿਸ ਤਰ੍ਹਾਂ ਹੁੰਦੀ ਹੈ? ਸਾਚ ਸ਼ਬਦ ਬਿਨ ਮਹਿਲ ਨਾ ਪਛਾਣੇ। ਕਹਿੰਦੇ ਸੱਚੇ ਸ਼ਬਦ ਤੋਂ ਬਿਨਾਂ ਮਹਿਲ ਨਹੀਂ ਪਛਾਣਿਆ ਜਾਂਦਾ, ਰੱਬ ਦਾ ਘਰ ਪਛਾਣਿਆ ਨਹੀਂ ਜਾਂਦਾ। ਜਦੋਂ ਘਰ ਪਛਾਣਿਆ ਨਹੀਂ ਜਾਂਦਾ ਫਿਰ ਜਾਵਾਂਗੇ ਕਿਸ ਤਰ੍ਹਾਂ ਸੱਚਖੰਡ 'ਚ? ਦੇਖੋ ਕਿੰਨੀ ਦੁਨੀਆ ਉਲਝਾ ਦਿੱਤੀ।
ਮਰਨ ਤੋਂ ਬਾਅਦ ਚੱਕਦੇ ਆ, ਕਹਿੰਦੇ ਸੱਚਖੰਡ ਲੈ ਜਾਓ। ਜੇ ਇਹਨਾਂ ਦੇ ਵੱਸ ਹੋਵੇ ਤਾਂ ਅਰਥੀ 'ਚ ਪਾ ਕੇ ਆਪੇ ਛੱਡੇ ਆਉਣ ਸੱਚਖੰਡ 'ਚ। ਜੇ ਇਹਨਾਂ ਲੋਕਾਂ ਦੇ ਵੱਸ ਹੋਵੇ ਨਾ ਤਾਂ ਸੱਚੀ ਐਨ ਇਕੱਠੇ ਹੋ ਕੇ ਅਰਥੀ ਵਰ ਪਾ ਕੇ ਸੱਚਖੰਡ 'ਚ ਪਾ ਕੇ ਆਉਣ ਉੱਥੇ। ਕਿਉਂ? ਬਾਣੀ ਦਾ ਗਿਆਨ ਸਾਨੂੰ ਹੋਇਆ ਨਹੀਂ। ਗੱਲ ਤਾਂ ਸ਼ਬਦ ਤੇ ਟਿਕੀ ਹੋਈ ਹੈ ਸਾਰੀ। ਕਹਿੰਦੇ ਸ਼ਬਦ ਤੋਂ ਬਿਨਾਂ ਮਹਿਲ ਪਛਾਣਿਆ ਨਹੀਂ ਜਾਂਦਾ, ਫਿਰ ਜਾਣਾ ਆਪਾਂ ਕਿਹੜੇ ਮਹਿਲ ਵਿੱਚ ਹੈ? ਸ਼ਬਦ ਤੋਂ ਬਿਨਾਂ ਕਹਿੰਦੇ ਰੱਬ ਦਾ ਘਰ, ਰੱਬ ਦਾ ਮਹਿਲ ਪਛਾਣਿਆ ਨਹੀਂ ਜਾ ਸਕਦਾ। ਸਾਚ ਸ਼ਬਦ ਬਿਨ ਮਹਿਲ ਨਾ ਪਛਾਣੇ। ਜਾਂ ਤਾਂ ਇਕੱਠੇ ਹੋ ਕੇ ਜ਼ੋਰ ਜ਼ੋਰ ਲਾ ਕੇ ਬਾਣੀ ਨੂੰ ਬਦਲਣ ਦੀ ਕੋਸ਼ਿਸ਼ ਕਰ ਲਈਏ। ਨਿਰੰਕਾਰ ਮੈਂ ਆਕਾਰ ਸਮਾਵੈ। ਕਹਿੰਦੇ ਨਿਰੰਕਾਰ ਹੈ ਨਾ ਜਿਹੜਾ, ਆਕਾਰ ਦੇ ਵਿੱਚ ਸਮਾਇਆ ਹੋਇਆ। ਨਿਰੰਕਾਰ ਮੈਂ ਆਕਾਰ ਸਮਾਵੈ, ਅਕਲ ਕਲਾ ਸੱਚ ਸਾਚ ਟਿਕਾਵੈ। ਕਹਿੰਦੇ ਅਕਲ ਹੈ ਜਿਹੜੀ, ਕਲਾ ਜਿਹੜੀ ਸੱਚ ਦੇ ਵਿੱਚ ਟਿਕਾਇਆ ਹੋਇਆ, ਇਹ ਟਿਕਾਇਆ ਹੋਇਆ ਦੁਨੀਆ ਧਰਮਸ਼ਾਲਾ ਬਣਾਈ। ਗੁਰੂ ਬਚਨ ਕਰਦੇ ਹਨ, ਜਦੋਂ ਸ਼ਬਦ ਨੂੰ ਪਛਾਣ ਲਿਆ, ਇੱਕ ਨੇ ਤਾਂ ਪਛਾਣਿਆ ਨਹੀਂ ਰੱਬ ਦਾ ਘਰ, ਕਿਉਂ? ਸ਼ਬਦ ਨਹੀਂ। ਜੇ ਪਛਾਣ ਲਿਆ, ਸੋ ਨਰ ਗਰਭ ਜੋਨ ਨਹੀਂ ਆਵੈ। ਕਹਿੰਦੇ ਉਹ ਨਰ ਫਿਰ ਗਰਭ ਜੋਨੀ ਵਿੱਚ ਮੁੜ ਕੇ ਆਉਂਦਾ ਨਹੀਂ, ਗਰਭ ਜੋਨ ਤੋਂ ਛੁਟਕਾਰਾ ਹੋ ਗਿਆ। ਕਦੋਂ ਹੋਇਆ ਗਰਭ ਜੋਨ ਤੋਂ ਛੁਟਕਾਰਾ? ਜਦੋਂ ਮਹਿਲ ਨੂੰ ਪਛਾਣਿਆ ਹੈ। ਮਹਿਲ ਨੂੰ ਕਦੋਂ ਪਛਾਣਿਆ? ਜਦੋਂ ਸ਼ਬਦ ਹੈ ਕੋਲ। ਸੋ ਨਰ ਗਰਭ ਜੋਨ ਨਹੀਂ ਆਵੈ, ਜਹਾਂ ਨਾਮ ਮਿਲੇ ਤਹਿ ਜਾਓ। ਹੁਣ ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਭਾਈ ਉੱਥੇ ਜਾਣਾ ਜਿੱਥੇ ਨਾਮ ਮਿਲਦਾ ਹੈ, ਜਿੱਥੇ ਹੋਰ ਬੀਤੀਆਂ ਹੋਈਆਂ ਗੱਲਾਂ ਤੇ ਸਾਖੀਆਂ ਸੁਣਾਈਆਂ ਜਾਂਦੀਆਂ, ਕਹਿੰਦੇ ਉੱਥੇ ਜਾਣਾ ਨਹੀਂ, ਰੋਕ ਦਿੱਤਾ ਬਾਬੇ ਨਾਨਕ ਨੇ। ਕਹਿੰਦੇ ਜਿੱਥੇ ਕਹੀਆਂ ਵੀ ਗੱਲਾਂ, ਹੋਈਆਂ ਵੀ ਗੱਲਾਂ, ਬੀਤੀਆਂ ਹੋਈਆਂ ਗੱਲਾਂ ਸੁਣਾਈਆਂ, ਜਿੱਥੇ ਗੀਤ ਸੁਣਾਏ ਜਾਂਦੇ ਹਨ, ਜਿੱਥੇ ਰਾਗ ਸੁਣਾਏ ਜਾਂਦੇ ਹਨ, ਕਹਿੰਦੇ ਉੱਥੇ ਨਹੀਂ ਜਾਣਾ। ਜਾਣਾ ਕਿੱਥੇ ਹੈ? ਜਹਾਂ ਨਾਮ ਮਿਲੇ। ਕਹਿੰਦੇ ਜਿੱਥੇ ਨਾਮ ਮਿਲਦਾ, ਜਿੱਥੇ ਬਾਣੀ ਮਿਲਦੀ ਹੈ, ਤਹਿ ਤਹਿ ਜਾਓ। ਕਹਿੰਦੇ ਉੱਥੇ ਜਾਓ ਜਿੱਥੇ ਨਾਮ ਮਿਲਦਾ। ਗੁਰ ਪ੍ਰਸਾਦੀ ਕਰਮ ਕਮਾਓ। ਗੁਰ ਪ੍ਰਸਾਦੀ ਕਹਿੰਦੇ ਕਿਹੜਾ ਕਰਮ ਕਮਾਉਣਾ, ਕਰਨਾ ਕੀ ਹੈ ਫਿਰ ਉੱਥੇ ਜਾ ਕੇ? ਜਿੱਥੇ ਨਾਮ ਮਿਲਦਾ ਕਹਿੰਦੇ ਉੱਥੇ ਜਾਣਾ ਹੈ। ਗੁਰ ਪ੍ਰਸਾਦੀ ਕਹਿੰਦੇ ਉੱਥੇ ਸ਼ਬਦ ਮਿਲਦਾ, ਪ੍ਰਸਾਦ ਮਿਲਦਾ। ਕਰਮ ਕਮਾਓ, ਫਿਰ ਕਹਿੰਦੇ ਇਹਦੀ ਕਮਾਈ ਕਰੋ। ਜਾਣਾ ਕਿੱਥੇ ਹੈ? ਜਿੱਥੇ ਨਾਮ ਮਿਲਦਾ ਹੈ। ਫਿਰ ਉਸ ਨਾਮ ਨੂੰ ਲੈ ਕੇ, ਸ਼ਬਦ ਨੂੰ ਲੈ ਕੇ ਫਿਰ ਕਹਿੰਦੇ ਉਹਦੀ ਕਮਾਈ ਕਰੋ। ਸ੍ਰੀ ਗੁਰੂ ਨਾਨਕ ਦੇਵ ਜੀ ਬਿਲਕੁਲ ਭੁਲੇਖੇ 'ਚ ਨਹੀਂ ਪਾਉਂਦੇ, ਬਿਲਕੁਲ ਸਪਸ਼ਟ ਗੱਲਾਂ ਦੱਸਦੇ ਆ। ਲੇਕਿਨ ਅਸੀਂ ਲੋਕਾਂ ਨੂੰ ਉਲਝਾਉਣੇ ਆ। ਜੋ ਅਸਲੀਅਤ ਹੈ, ਜੇ ਮਦਾਰੀ ਆਪਣਾ ਨੁਕਤਾ ਦੱਸ ਦੇਵੇ ਨਾ, ਜਿਹੜੇ ਨਾਲ ਤਮਾਸ਼ਾ ਦਿਖਾਉਂਦਾ, ਫਿਰ ਕੋਈ ਨਹੀਂ ਮੇਲਾ ਦੇਖਣ ਆਉਂਦਾ, ਕੋਈ ਨਹੀਂ ਤਮਾਸ਼ਾ ਦੇਖਣ ਆਉਂਦਾ। ਇਸ ਤਰ੍ਹਾਂ ਅਸੀਂ ਮਦਾਰੀ ਬਣ ਚੁੱਕੇ ਹਾਂ, ਲੋਕਾਂ ਨੂੰ ਤਮਾਸ਼ਾ ਦਿਖਾਉਂਦੇ ਹਾਂ, ਜਿਹੜੀ ਅਸਲੀਅਤ ਹੈ ਉਹਨੂੰ ਲੁਕਾਉਂਦੇ ਹਾਂ। ਜਹਾਂ ਨਾਮ ਮਿਲੇ ਤਹ ਜਾਓ, ਗੁਰ ਪ੍ਰਸਾਦੀ ਕਰਮ ਕਮਾਓ। ਕਹਿੰਦੇ ਭਾਈ ਇਹ ਕਰਮ ਕਮਾਉਣਾ ਫਿਰ। ਨਾਮੇ ਰਾਤਾ ਹਰ ਗੁਣ ਗਾਓ। ਕਹਿੰਦੇ ਨਾਮ ਦੇ ਨਾਲ ਰੰਗਿਆ ਜਾਏਗਾ, ਹਰ ਦੇ ਗੁਣਾਂ ਨੂੰ ਗਾਉਣਾ ਹੈ। ਗੁਰ ਸੇਵਾ, ਕਹਿੰਦੇ ਗੁਰ ਦੀ ਸੇਵਾ ਕਰ, ਸ਼ਬਦ ਦੀ ਸੇਵਾ ਕਰ। ਕਿਹੜੀ ਸੇਵਾ ਦੱਸੀ ਹੈ? ਗੁਰ ਸੇਵਾ। ਕਈ ਗੱਲਾਂ ਬਿਲਕੁਲ ਸਮਝ ਪੈਣੇ ਵਾਲੀਆਂ। ਗੁਰ ਸੇਵਾ ਤੈ ਆਪ ਪਛਾਤਾ। ਕਹਿੰਦੇ ਫਿਰ ਤੂੰ ਆਪਣੇ ਆਪ ਰੱਬ ਨੂੰ ਪਛਾਣ ਲਏਗਾ। ਰੱਬ ਕਦੋਂ ਪਛਾਣ ਚ ਆਉਂਦਾ? ਗੁਰ ਸੇਵਾ ਦੇ ਨਾਲ, ਸ਼ਬਦ ਦੀ ਸੇਵਾ ਦੇ ਨਾਲ ਰੱਬ ਪਛਾਣਿਆ ਜਾਂਦਾ ਹੈ। ਗੁਰੂ ਬਚਨ ਕਰਦੇ ਹਨ, ਗੁਰ ਸੇਵਾ ਤੇ ਆਪ ਪਛਾਤਾ। ਗੁਰ ਤਾਂ ਹੁਣ ਜਿਹੜਾ ਗੁਰੂ ਨੇ ਗੁਰ ਦਿੱਤਾ, ਸ਼ਬਦ ਦਿੱਤਾ, ਕਹਿੰਦੇ ਉਹਦੀ ਸੇਵਾ ਕਰ। ਕਿਹੜੀ ਸੇਵਾ ਕਰਨ ਵਾਸਤੇ ਦੱਸੀ ਹੈ? ਸ਼ਬਦ ਦੀ ਸੇਵਾ। ਇਹ ਮਿਲਣੀ ਕਿੱਥੋਂ? ਜਿੱਥੇ ਜਾਣ ਵਾਸਤੇ ਦੱਸਿਆ, ਕਹਿੰਦੇ ਜਿੱਥੇ ਨਾਮ ਮਿਲਦਾ। ਜਹਾਂ ਨਾਮ ਮਿਲੇ ਤਹ ਜਾਓ, ਗੁਰ ਪ੍ਰਸਾਦੀ ਕਰਮ ਕਮਾਓ, ਨਾਮੇ ਰਾਤਾ ਹਰ ਗੁਣ ਗਾਓ, ਗੁਰ ਸੇਵਾ ਤੇ ਆਪ ਪਛਾਤਾ।
ਅੰਮ੍ਰਿਤ ਨਾਮ ਵਸਿਆ ਸੁਖ ਦਾਤਾ। ਕਹਿੰਦੇ ਅੰਮ੍ਰਿਤ ਨਾਮ ਫਿਰ ਸੁੱਖ ਦੇਣੇ ਵਾਲਾ ਦਾਤਾ ਮਨ ਦੇ ਚ ਵਸ ਗਿਆ। ਕਦੋਂ ਵਸਿਆ? ਜਦੋਂ ਉਹਦੀ ਕਮਾਈ ਕੀਤੀ ਹੈ। ਅੰਮ੍ਰਿਤ ਨਾਮ ਵਸਿਆ ਸੁਖ ਦਾਤਾ। ਆਪਾਂ ਜਦੋਂ ਕਮਾਈ ਕਰ ਲੈਂਦੇ ਹਾਂ, ਧਨ ਦੌਲਤ ਦੀ ਆਪਣੇ ਘਰ ਆ ਜਾਂਦੀ ਹੈ ਨਾ, ਫਿਰ ਉਹ ਜਦੋਂ ਆਪਾਂ ਸ਼ਬਦ ਦੀ ਕਮਾਈ ਕਰ ਲੈਂਦੇ ਹਾਂ, ਫਿਰ ਇਹ ਸਾਡੇ ਮਨ ਦੇ ਚ ਆ ਜਾਂਦੀ ਹੈ। ਇਹ ਫਿਰ ਨਾਮ ਸ਼ਬਦ ਸਾਡੇ ਮਨ ਦੇ ਚ ਵਸ ਜਾਂਦਾ। ਅੰਮ੍ਰਿਤ ਕਰਨ ਅੰਮ੍ਰਿਤ ਸਾਡੇ ਨਾਮ ਸ਼ਬਦ ਫਿਰ ਮਨ ਵਿੱਚ ਵਸ ਜਾਂਦਾ ਹੈ ਜਦੋਂ ਇਹਦੀ ਕਮਾਈ ਕਰਦੇ ਆ। ਐਕਣਾ ਥੋੜ੍ਹਾ ਬਾਹਰੋਂ ਕਿਤੋਂ ਪੈਸੇ ਮਿਲਦੇ ਆ। ਜੇ ਆਪਾਂ ਜਾ ਕੇ ਮਜ਼ਦੂਰੀ ਕੰਮਕਾਰ ਕਰਦੇ ਆ ਤਾਂ ਪੈਸੇ ਮਿਲਦੇ ਆ, ਐਵੇਂ ਬਾਜ਼ਾਰਾਂ 'ਚ ਰੱਖੇ ਨਹੀਂ ਪਏ ਪੈਸੇ ਕਿ ਜਾ ਕੇ ਆਪਾਂ ਚੱਕ ਲਿਆਂਦੇ। ਇਹ ਤਾਂ ਕਮਾਈ ਕਰਨੀ ਪੈਂਦੀ ਹੈ। ਇਸ ਤਰ੍ਹਾਂ ਹੀ ਸ਼ਬਦ ਦੀ ਕਮਾਈ ਕਰਨੀ ਪੈਂਦੀ ਹੈ, ਨਾਮ ਦੀ ਕਮਾਈ ਕਰਨੀ ਪੈਂਦੀ ਹੈ, ਫਿਰ ਸਾਡੇ ਘਰ ਆਉਂਦੀ ਹੈ। ਇਹ ਕਿਹੜੇ ਘਰ? ਇਹ ਦੇਹ ਦੇ ਵਿੱਚ, ਇਸ ਆਤਮਾ ਦੇ ਵਿੱਚ ਫਿਰ ਇਹ ਆ ਜਾਂਦੀ ਹੈ। ਅੰਮ੍ਰਿਤ ਨਾਮ ਵਸਿਆ ਸੁਖ ਦਾਤਾ, ਅਨਦਿਨ ਬਾਣੀ। ਹੁਣ ਅਨਦਿਨ ਦੀ ਗੱਲ ਕਰਦੇ ਆ, ਕਹਿੰਦੇ ਰੋਜ਼ ਕਰਨਾ ਕੰਮ। ਅਨਦਿਨ ਬਾਣੀ ਨਾਮੇ ਰਾਤਾ। ਕਹਿੰਦੇ ਹਰ ਰੋਜ਼ ਇਹਨੂੰ ਨਾਮ ਦੇ ਨਾਲ ਰੰਗਣਾ ਹੈ, ਰੋਜ਼ ਰੰਗ ਚੜਾਉਣਾ ਇਹਨੂੰ। ਮੇਰਾ ਪ੍ਰਭ ਲਾਏ ਤਾਂ ਕੋ ਲਾਗੈ। ਕਹਿੰਦਾ ਮੇਰਾ ਪ੍ਰਭੂ ਜੇ ਲਾਵੇ ਤਾਂ ਕੋਈ ਲੱਗਦਾ। ਰੱਬ ਦੀ ਮਰਜ਼ੀ ਹੈ ਕਿ ਸੇਵਾ ਕਿਸ ਤੋਂ ਕਰਾਉਣੀ ਹੈ। ਅਸੀਂ ਦੇਖਿਆ ਨੇ ਘਰਾਂ ਦੇ, ਹੁਣ ਤਾਂ ਜ਼ਮਾਨਾ ਬੜਾ ਬਦਲ ਗਿਆ ਹੈ, ਤਾਂ ਹੀ ਅਸੀਂ ਠੋਕਰਾਂ ਖਾਂਦੇ ਹਾਂ। ਜੇ ਘਰ ਵਿੱਚ ਪੰਜ ਚਾਰ ਨੂੰਹਾਂ ਹੋਣ ਨਾ, ਇਹ ਸੱਸ ਦੀ ਮਰਜ਼ੀ ਹੈ ਕਿ ਕਿਹੜੀ ਨੂੰਹ ਦੀਆਂ ਪੱਕੀਆਂ ਖਾਣੀਆਂ ਹੈ, ਕਿਹੜੀ ਨੂੰਹ ਤੋਂ ਪੈਰਾਂ ਨੂੰ ਹੱਥ ਲਵਾਉਣਾ ਹੈ, ਕਿਹੜੀ ਨੂੰਹ ਨੂੰ ਪਿਆਰ ਕਰਨਾ। ਇਹ ਤਾਂ ਮਰਜ਼ੀ ਸੱਸ ਦੀ ਹੈ। ਐਕਣੇ ਗੁਰੂ ਦੀ ਮਰਜ਼ੀ ਹੈ ਕਿ ਸੇਵਾ ਕਿਸ ਤੋਂ ਕਰਾਉਣੀ ਹੈ। ਮੇਰਾ ਪ੍ਰਭ ਲਾਏ ਤਾਂ ਕੋ ਲਾਗੇ, ਹਉਮੈ ਮਾਰੇ। ਕਹਿੰਦੇ ਤਾਂ ਸੇਵਾ ਮਿਲੂਗੀ ਜੇ ਤੂੰ ਹਉਮੈ ਨੂੰ ਮਾਰੇ। ਪਹਿਲਾਂ ਹੁਕਮ ਕੀਤਾ ਹੈ ਕਿ ਤਾਂ ਸੇਵਾ ਮਿਲੂਗੀ ਜੇ ਰੱਬ ਨੂੰ ਭਾਵੇ। ਰੱਬ ਨੂੰ ਕਦੋਂ ਭਾਉਣਾ ਹੈ, ਕਦੋਂ ਤੈਨੂੰ ਸੇਵਾ 'ਚ ਲਾਉਣਾ, ਜਦੋਂ ਤੈਂ ਹਉਮੈ ਮਾਰਨੀ ਹੈ। ਹਉਮੈ ਮਾਰੇ ਸਬਦੇ ਜਾਗੇ। ਕਹਿੰਦੇ ਸ਼ਬਦ ਦੇ ਨਾਲ ਜਾਗ ਜਾ, ਪਹਿਲਾਂ ਸ਼ਬਦ ਦੇ ਨਾਲ ਜਗਾ ਲਾ। ਸ਼ਬਦ ਜਗਾਉਂਦਾ ਇਸ ਆਤਮਾ ਸੁੱਤੀ ਪਈ ਨੂੰ।
ਹਉਮੈ ਮਾਰੇ ਸਬਦੇ ਜਾਗੇ, ਇੱਥੇ ਉੱਥੇ ਸਦਾ ਸੁੱਖ ਆਗੇ। ਕਹਿੰਦੇ ਇੱਥੇ ਵੀ ਤੇ ਅੱਗੇ ਜਾ ਕੇ ਵੀ ਸੁੱਖ। ਅੱਗੇ ਕਿੱਥੇ? ਜਦੋਂ ਮਰਨ ਤੋਂ ਬਾਅਦ ਜਾਣਾ ਹੈ। ਇੱਥੇ ਵੀ ਸੁੱਖਾਂ ਦੀ ਪ੍ਰਾਪਤੀ ਹੋ ਗਈ, ਅੱਗੇ ਵੀ ਜਾ ਕੇ ਸੁੱਖ ਮਿਲ ਗਏ। ਕਦੋਂ ਮਿਲੇ ਹੈ? ਹਉਮੈ ਮਾਰੇ ਸਬਦੇ ਜਾਗੇ। ਜਦੋਂ ਹਉਮੈ ਨੂੰ ਮਾਰਿਆ, ਸ਼ਬਦ ਦੇ ਨਾਲ ਜਾਗਿਆ, ਇੱਥੇ ਉੱਥੇ ਸਦਾ ਸੁੱਖ ਆਗੈ। ਮਨ ਚੰਚਲ, ਕਹਿੰਦੇ ਮਨ ਸਾਡਾ ਚੰਚਲ ਹੈ। ਸਾਡੀ ਚੰਚਲ ਨਾ ਚਲਾਕ ਨੂੰ ਕਹਿੰਦੇ ਆ, ਜਿਹੜਾ ਬਹੁਤ ਚਲਾਕ ਹੁੰਦਾ ਹੈ। ਕਈ ਬੰਦੇ ਇਹੋ ਜਿਹੇ ਹੁੰਦੇ ਇਸ਼ਾਰੇ ਨਾਲੇ ਸਮਝ ਜਾਂਦੇ ਆ, ਕਈ ਬੰਦੇ ਡੰਡੇ ਮਾਰੀ ਜਾਓ ਤਾਂ ਵੀ ਨਹੀਂ ਸਮਝਦੇ। ਕਹਿਣ ਨਾਲ ਕਹਿਣ ਨਾਲ ਤਾਂ ਕੀ ਸਮਝਣਾ ਹੈ, ਜੇ ਉਹਨਾਂ ਦੇ ਡੰਡੇ ਮਾਰੀਏ ਤਾਂ ਵੀ ਨਹੀਂ ਸਮਝਦੇ। ਕਈ ਇਹੋ ਜਿਹੇ ਹੁੰਦੇ ਇਸ਼ਾਰੇ ਨਾਲੇ ਸਮਝ ਜਾਂਦੇ ਆ। ਮਨ ਚੰਚਲ, ਕਹਿੰਦੇ ਮਨ ਸਾਡਾ ਚੰਚਲ ਹੈ, ਬਹੁਤ ਅਕਲ ਵਾਲਾ ਹੈ, ਬਹੁਤ ਹੁਸ਼ਿਆਰ ਹੈ। ਅੱਜ ਕੱਲ੍ਹ ਤਾਂ ਜ਼ਮਾਨਾ ਹੀ ਹੁਣ ਹੁਸ਼ਿਆਰਾਂ ਦਾ ਰਹਿ ਗਿਆ। ਜਿਹੜਾ ਇਲਤੀ ਹੈ ਉਹੀ ਚੌਧਰੀ ਬਣਦਾ। ਇਲਤ ਕਾ ਨਾਉ ਚੌਧਰੀ, ਕੂੜੀ ਪੂਰੇ ਥਉ, ਨਾਨਕ ਕਲ ਕਾ ਇਹ ਨਿਉ। ਇਹ ਕਲਯੁੱਗ ਦਾ ਨਿਉ ਹੈ। ਜਿਹੜਾ ਇਲਤੀ ਬੰਦਾ ਹੁੰਦਾ ਪ੍ਰਧਾਨ ਬਣਦਾ, ਜਿਹੜੀ ਝੂਠੀ ਹੁੰਦੀ ਹੈ ਉਹ ਸਭ ਤੋਂ ਅੱਗੇ ਹੁੰਦੀ ਹੈ। ਉਹ ਦੂਸਰੇ ਨੂੰ ਧੱਕੇ ਮਾਰ ਮਾਰ ਪਿੱਛੇ ਕਰ ਦਿੰਦੀ ਹੈ ਕਿ ਤੁਹਾਨੂੰ ਅਕਲ ਘੱਟ ਹੈ, ਮੈਂ ਗੱਲ ਕਰਦੀ ਹਾਂ। ਜਿਹੜਾ ਇਲਤੀ ਚੌਧਰੀ ਬੰਦਾ ਉਹ ਸਭ ਤੋਂ ਮੂਹਰੇ ਬਣ ਬਣ ਕੇ ਖੜਦਾ। ਚੰਚਲ ਬਿਧ ਨਹੀਂ ਜਾਣੇ। ਕਹਿੰਦਾ ਜਿਹੜਾ ਚੰਚਲ ਹੈ, ਹੁਸ਼ਿਆਰ ਹੈ ਨਾ, ਉਹ ਰੱਬ ਦੀ ਵਿਧੀ ਨੂੰ ਜਾਣ ਨਹੀਂ ਸਕਦਾ, ਉਹ ਰੱਬ ਦੇ ਸੰਵਿਧਾਨ ਨੂੰ ਨਹੀਂ ਜਾਣ ਸਕਦਾ। ਰੱਬ ਦੀ ਵਿਧੀ ਨੂੰ ਕੌਣ ਜਾਣਦਾ? ਜਿਹੜਾ ਮੂਰਖ ਹੁੰਦਾ ਹੈ। ਕਿਹਾ ਜਿਹਾ ਮੂਰਖ? ਛੱਜੂ ਝੂਰ ਵਰਗਾ ਜਿਹੜਾ ਮੂਰਖ ਹੁੰਦਾ ਹੈ, ਉਹ ਜਾਣ ਜਾਂਦਾ। ਮਨਮੁਖ ਮੈਲਾ, ਕਹਿੰਦੇ ਮਨਮੁਖ ਤਾਂ ਮੈਲਾ ਹੈ। ਪਾਤਸ਼ਾਹ ਮਨਮੁਖ ਨੂੰ ਮੈਲਾ ਦੱਸਦੇ ਆ। ਕਿਉਂ? ਸ਼ਬਦ ਨਾ ਪਛਾਣੇ। ਕਹਿੰਦੇ ਸ਼ਬਦ ਨੂੰ ਨਹੀਂ ਪਛਾਣਦਾ। ਜਿਹੜਾ ਸ਼ਬਦ ਨੂੰ ਨਹੀਂ ਪਛਾਣਦਾ ਉਹ ਮਨਮੁਖ ਹੈ। ਅਸੀਂ ਭੁਲੇਖੇ ਦੇ ਵਿੱਚ ਆ ਕਿ ਮੈਂ ਤਾਂ ਗੁਰੂ ਵਾਲਾ ਬਣਿਆ ਵੇ, ਮੈਂ ਗੁਰਮੁਖ ਬਣ ਗਿਆ। ਬਿਲਕੁਲ ਨਹੀਂ ਬਣਿਆ ਤੂੰ ਗੁਰਮੁਖ। ਕਦੋਂ ਤੱਕ? ਜਦੋਂ ਤੱਕ ਸ਼ਬਦ ਤੇਰੀ ਪਛਾਣ ਵਿੱਚ ਨਹੀਂ ਆਇਆ, ਜਦੋਂ ਤੱਕ ਗੁਰੂ ਦਾ ਮਹਿਲ ਤੇਰੀ ਪਛਾਣ ਵਿੱਚ ਨਹੀਂ ਆਇਆ, ਜਦੋਂ ਤੱਕ ਬਾਣੀ ਤੇਰੀ ਪਛਾਣ ਵਿੱਚ ਨਹੀਂ ਆਈ, ਤੂੰ ਮਨਮੁਖ ਹੈ।
ਐਵੇਂ ਛੱਡ ਦੇ ਝੂਠਾ ਹੰਕਾਰ ਕਿ ਮੈਂ ਗੁਰਮੁਖ ਬਣਿਆ ਹੋਇਆ। ਬਾਣੀ ਨਹੀਂ ਗੁਰਮੁਖ ਮੰਨਦੀ। ਤੈਨੂੰ ਲੋਕ ਮੰਨਣਗੇ, ਤੂੰ ਮੰਨੂਗਾ, ਆਪਣੇ ਆਪ ਨੂੰ ਮੰਨੀ ਜਾ, ਲੇਕਿਨ ਬਾਬਾ ਨਾਨਕ ਨਹੀਂ ਗੁਰਮੁਖ ਮੰਨਦਾ ਤੈਨੂੰ। ਕਿਉਂ ਲਿਖ ਦਿੱਤਾ ਬਾਬੇ ਨਾਨਕ ਨੇ ਤਾਂ, ਮਨਮੁਖ ਮੈਲਾ ਸ਼ਬਦ ਨਾ ਪਛਾਣੇ। ਕਹਿੰਦੇ ਮਨਮੁਖ ਤਾਂ ਮੈਲਾ ਹੈ, ਸ਼ਬਦ ਨੂੰ ਨਹੀਂ ਪਛਾਣਦਾ। ਗੁਰਮੁਖ ਨਿਰਮਲ, ਕਹਿੰਦੇ ਗੁਰਮੁਖ ਨਿਰਮਲ ਹੈ। ਦੋਨਾਂ ਪਾਸੇ ਤੱਕੜੀ 'ਚ ਪਾ ਲਏ, ਇੱਕ ਪਾਸੇ ਗੁਰਮੁਖ, ਇੱਕ ਪਾਸੇ ਮਨਮੁਖ। ਮਨਮੁਖ ਤਾਂ ਮੈਲਾ ਹੈ, ਕਹਿੰਦੇ ਸ਼ਬਦ ਨੂੰ ਪਛਾਣਦਾ ਨਹੀਂ। ਜਿਹੜਾ ਗੁਰਮੁਖ ਹੈ ਉਹ ਨਿਰਮਲ ਹੈ। ਗੁਰਮੁਖ ਨਿਰਮਲ ਨਾਮ ਬਖਾਣੇ। ਪਹਿਲਾਂ ਪਛਾਣਦਾ ਤਾਂ ਹੀ ਬਖਿਆਨ ਕਰ ਸਕਦਾ ਹੈ। ਕਹਿੰਦੇ ਗੁਰਮੁਖ ਹੈ ਉਹ ਨਿਰਮਲ ਹੋ ਜਾਂਦਾ, ਉਹਦੀ ਮੈਲ ਉਤਰ ਜਾਂਦੀ ਹੈ। ਨਾਮ ਬਖਾਣੇ, ਕਹਿੰਦੇ ਫਿਰ ਉਹ ਨਾਮ ਦਾ ਬਖਿਆਨ ਕਰਦਾ ਹੈ। ਗੁਰਮੁਖ ਸ਼ਬਦ ਨੂੰ ਪਛਾਣਦਾ, ਬਾਣੀ ਨੂੰ ਪਛਾਣਦਾ, ਫਿਰ ਉਹਦਾ ਬਖਿਆਨ ਕਰਦਾ। ਮਨਮੁਖ ਮੈਲਾ ਹੈ, ਉਹ ਸ਼ਬਦ ਪਛਾਣ ਨਹੀਂ ਸਕਦਾ। ਮਨਮੁਖ ਮੈਲਾ ਸ਼ਬਦ ਨਾ ਪਛਾਣੇ, ਗੁਰਮੁਖ ਨਿਰਮਲ ਨਾਮ ਬਖਾਣੇ। ਹਰ ਜੋ ਆਗੇ ਕਰੀ ਅਰਦਾਸ। ਕਹਿੰਦਾ ਇਹ ਜੀ ਪਰ ਹਰ ਦੇ ਅੱਗੇ ਅਰਦਾਸ ਕਰਦਾ। ਕਿਹੜੀ ਅਰਦਾਸ ਕਰਦਾ? ਸਾਧੂ ਜਨ ਸੰਗਤ ਹੋਏ ਨਿਵਾਸ। ਕਹਿੰਦੇ ਸਾਧੂਆਂ ਦੀ ਸੰਗਤ ਕਰਦੇ, ਸਾਧੂਆਂ ਨੂੰ ਮਿਲਾ ਦੇ, ਉਹਨਾਂ ਨਾਲ ਮੇਰਾ ਨਿਵਾਸ ਹੋ ਜਾਵੇ, ਮੈਂ ਉੱਥੇ ਬਸਣ ਲੱਗ ਜਾਵਾਂ। ਕਿਹੜੀ ਅਰਦਾਸ ਕੀਤੀ ਹੈ ਰੱਬ ਨੂੰ? ਸ਼ਬਦ ਪਛਾਣਿਆ ਨਹੀਂ ਗਿਆ। ਫਿਰ ਅਰਦਾਸ ਕਰਦੇ ਆ, ਰੱਬ ਤੂੰ ਮੈਨੂੰ ਸਾਧੂਆਂ ਨੂੰ ਮਿਲਾ ਦੇ। ਸਾਧੂ ਜਨ ਸੰਗਤ ਹੋਏ ਨਿਵਾਸ, ਕਿਲਬਿਖ ਦੁੱਖ ਕਾਟੈ। ਕਹਿੰਦੇ ਫਿਰ ਕਿਲਬਿਖ ਪਹਿਲੇ ਦੁੱਖ ਸਾਰੇ ਕੱਟੇ ਜਾਣਗੇ ਜਦੋਂ ਸਾਧੂਆਂ ਨਾਲ ਮੇਲ ਹੋ ਗਿਆ। ਬੇਨਤੀ ਕੀਤੀ ਸੀ ਨਾ, ਅਰਦਾਸ ਕੀਤੀ ਸੀ ਕਿ ਸਾਧੂ ਸੰਗਤ ਮਿਲਾ ਦੇ, ਉੱਥੇ ਮੇਰਾ ਨਿਵਾਸ ਹੋ ਜਾਵੇ। ਸਾਧੂ ਸੰਗਤ ਹੋਏ ਨਿਵਾਸ, ਕਿਲਬਿਖ ਦੁੱਖ ਕਾਟੇ, ਹਰ ਨਾਮ ਪਰਗਾਸ। ਕਹਿੰਦੇ ਫਿਰ ਹਰ ਦੇ ਨਾਮ ਦਾ ਪ੍ਰਗਾਸ ਹੋ ਜਾਂਦਾ ਹੈ। ਕਦੋਂ ਹੁੰਦਾ? ਜਦੋਂ ਸਾਧੂਆਂ ਦੀ ਸੰਗਤ ਮਿਲਦੀ ਹੈ।
ਕਰ ਵਿਚਾਰ ਆਚਾਰ ਪਰਾਤਾ, ਕਹਿੰਦੇ ਇਹ ਵਿਚਾਰ ਕਰ, ਇਹ ਚਾਰ ਹੈ, ਤੈਨੂੰ ਪ੍ਰਾਪਤ ਹੋ ਜਾਏਗਾ। ਸਤਿਗੁਰ ਬਚਨ ਏਕੋ ਜਾਤਾ, ਕਹਿੰਦੇ ਸਤਿਗੁਰ ਨੇ ਫਿਰ ਬਚਨ ਕਰ ਦਿੱਤੇ, ਫਿਰ ਇੱਕ ਨੂੰ ਜਾਣ ਗਿਆ, ਰੱਬ ਨੂੰ ਜਾਣ ਗਿਆ। ਨਾਨਕ ਰਾਮ ਨਾਮ ਮਨ ਰਾਤਾ। ਫਿਰ ਗੁਰੂ ਨਾਨਕ ਦੇਵ ਜੀ ਕਹਿੰਦੇ ਫਿਰ ਮਨ ਫਿਰ ਨਾਮ ਦੇ ਨਾਲ ਰੰਗਿਆ ਗਿਆ। ਆਖਰ ਜਾ ਕੇ ਨਿਬੇੜਾ ਕਿੱਥੇ ਹੋਇਆ ਕਿ ਸਾਧੂਆਂ ਦੀ ਸੰਗਤ ਮਿਲਾ ਦੇ, ਮੇਰਾ ਨਿਵਾਸ ਹੋ ਜਾਵੇ ਉੱਥੇ। ਕਿਉਂ? ਫਿਰ ਰੱਬ ਨੂੰ ਪਛਾਣਿਆ ਜਾਂਦਾ ਹੈ, ਫਿਰ ਰੱਬ ਦੇ ਨਾਲ ਮੇਲ ਹੋ ਜਾਂਦਾ ਹੈ, ਚੁਰਾਸੀ ਕੱਟੀ ਜਾਂਦੀ ਹੈ, ਸਾਰੇ ਪਾਪ ਖਤਮ ਹੋ ਜਾਂਦੇ ਹਨ। ਹਰਿ ਜਿਉ ਆਗੇ ਕਰੀ ਅਰਦਾਸ, ਸਾਧੂ ਜਨ ਸੰਗਤ ਹੋਏ ਨਿਵਾਸ, ਕਿਲਬਿਖ ਦੁੱਖ ਕਾਟੇ ਹਰ ਨਾਮ ਪ੍ਰਗਾਸ। ਸੋ ਸਤਿ ਸੰਗਤ ਜੀ, ਬਾਣੀ ਪੜ੍ਹਦਿਆਂ ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।